ਪਹਿਲਾਂ ਤਾਂ ਆਹ ਦੇਖੋ, ਫਾਲਤੂ ਚੀਜ਼ਾਂ ਦਾ ਇੱਕ ਮੋਟਰਸਾਈਕਲ ਬਣਿਆ ਹੋਇਆ, ਤਾਂ ਬਹੁਤ ਘੈਂਟ ਚੀਜ਼ ਆ ਮਿੱਤਰੋ। ਕੋਈ ਵੀ ਸਜਾਵਟੀ ਸਮਾਨ ਚਾਹੀਦਾ ਗਾ, ਸਾਰੀਆਂ ਚੀਜ਼ਾਂ ਮਿਲਣਗੀਆਂ। ਨਵੀਂ ਕੋਠੀ ਪਾਈ ਆ, ਨਵਾਂ ਘਰ ਪਾਇਆ ਗਾ, ਕਿਸੇ ਨੂੰ ਸਜਾਵਟ ਵਾਲੀਆਂ ਚੀਜ਼ਾਂ ਚਾਹੀਦੀਆਂ, ਹੈਂਗਰ ਚਾਹੀਦੇ ਆ, ਫਲਾਵਰ ਪੌਟ ਚਾਹੀਦੇ ਆ, ਕੋਈ ਵੀ ਚੀਜ਼ ਚਾਹੀਦੀ ਆ, ਤਾਂ ਦੇਖੋ ਬਹੁਤ ਘੈਂਟ ਚੀਜ਼ਾਂ ਜਿਹੜੀਆਂ ਬਣੀਆਂ ਹੋਈਆਂ, ਫਾਲਤੂ ਚੀਜ਼ਾਂ, ਨਟ ਬੋਲਟਾਂ ਤੋਂ ਚੀਜ਼ਾਂ ਬਣੀਆਂ ਹੋਈਆਂ। ਕੋਈ ਵੀ ਸਜਾਵਟੀ ਚੀਜ਼ ਲੈਣੀ ਆ, ਹਰ ਇੱਕ ਚੀਜ਼ ਤੁਹਾਨੂੰ ਇੱਥੇ ਅਵੇਲੇਬਲ ਮਿਲੂਗੀ। ਕੋਈ ਵੀ ਚੀਜ਼ ਚਾਹੀਦੀ ਆ, ਨਵਾਂ ਘਰ ਪਾਇਆ, ਸਜਾਵਟ ਕਰਨੀ ਆ, ਚਾਰ ਚੰਦ ਲਾ ਦੂ ਆਹ ਚੀਜ਼। ਲੱਕੜ ਦੀਆਂ ਸਾਰੀਆਂ ਚੀਜ਼ਾਂ ਬਣੀਆਂ, ਲੋਹੇ ਦੀਆਂ ਚੀਜ਼ਾਂ ਵੀ ਮਿਲ ਜਾਣਗੀਆਂ। ਪੂਰੀ ਘੈਂਟ ਕੁਆਲਿਟੀ ਤੁਹਾਨੂੰ ਮਿਲੂ, ਆਨਲਾਈਨ ਤੋਂ ਸਸਤਾ ਹੋਣ ਦੀ ਗਾਰੰਟੀ ਹੋਊਗੀ। ਜੇਕਰ ਤੁਸੀਂ ਇਹ ਚੀਜ਼ਾਂ ਮੰਗਾਉਣੀਆਂ ਆਪਦੇ ਘਰ ਦੇ ਵਿੱਚ, ਤਾਂ ਮੈਂ ਨੰਬਰ ਦਿੱਤਾ ਹੋਇਆਗਾ, ਉਹਦੇ ਤੇ ਤੁਸੀਂ ਫੋਨ ਕਰਕੇ ਘਰੇ ਵੀ ਆਨਲਾਈਨ ਡਿਲੀਵਰੀ ਕਰਵਾ ਸਕਦੇ ਹੋ। ਜੇਕਰ ਤੁਸੀਂ ਆਉਣਾਗਾ, ਇੱਥੇ ਆ ਕੇ ਵਿਜ਼ਿਟ ਕਰਕੇ ਲੈ ਕੇ ਜਾਣਾਗਾ, ਤਾਂ ਤੁਸੀਂ ਇੱਥੇ ਆ ਕੇ ਵੀ ਚੀਜ਼ਾਂ ਲਿਜਾ ਸਕਦੇ ਹੋਗੇ। ਤੁਹਾਨੂੰ ਨੰਬਰ ਦਿੱਤਾ ਹੋਇਆ, ਤੁਸੀਂ ਸੰਪਰਕ ਕਰ ਸਕਦੇ ਹੋਗੇ। ਤਾਂ ਇੱਥੋਂ ਜਲਦੀ ਤੋਂ ਜਲਦੀ ਚੀਜ਼ਾਂ ਮੰਗਾਓ, ਬਹੁਤ ਜ਼ਿਆਦਾ ਮੰਗ ਆ ਇਹਨਾਂ ਦੀ, ਜਿਨ੍ਹਾਂ ਨੇ ਨਵਾਂ ਘਰ ਪਾਇਆ, ਕੋਠੀਆਂ ਪਾਈਆਂ।